ਜੈਮ ਜੀ ਇਲੈਕਸ਼ਨਾਂ ਦੀ ਤਿਆਰੀ ਦੇ ਸਬੰਧ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰਨਾ ਚਾਹਨਾ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਟੋਟਲ ਐਸ ਵੇਲੇ 60 ਜਿਹੜੇ ਨਾਕੇ ਦਿਨ ਪਰ ਰਾਤ ਚੱਲ ਰਹੇ ਨੇ ਤੇ ਨਾਲ ਇਹਨਾਂ ਦੇ 19 ਜੜੀਆਂ ਪੈਟਰੋਲਿੰਗ ਪਾਰਟੀਆਂ ਨੇ ਫਲਾਈਂਗ ਸਕੁਆਰ ਦੀਆਂ ਟੀਮਾਂ 21 ਆਪਰੇਟ ਕਰ ਰਹੀਆਂ ਨੇ ਤੇ ਸਟੈਟਿਕ ਸਰਵੇਲੈਂਸ ਟੀਮਾਂ 9 ਆਪਰੇਟ ਕਰ ਰਹੀਆਂ ਨੇ ਟੋਟਲ ਕੋਲ ਸਾਡੇ ਕੋਲ ਆਲਮੋਸਟ 1000 ਦੇ ਕਰੀਬ ਜਿਹੜਾ ਪੁਲਿਸ ਜਿਹੜਾ ਮੁਲਾਜ਼ਮ ਪੁਲਿਸ ਕਰਮੀ ਜਿਹੜੇ ਹੈਗੇ ਐਸ ਵੇਲੇ ਫੀਲਡ ਦੇ ਵਿੱਚ ਤਾਇਨਾਤ ਕੀਤੇ ਗਏ ਹਨ ਤਾਂਕਿ ਇਹ ਇਲੈਕਸ਼ਨਾਂ ਦਾ ਜਿਹੜਾ ਕੰਮ ਆਪੀਸਫੁਲ ਤਰੀਕੇ ਦੇ ਨਾਲ ਅਸੀਂ ਨੇਪਰੇ ਚਾੜ੍ਹ ਸਕੀਏ ਤੇ ਸਾਰੀਆਂ ਜਿਹੜੀਆਂ ਇਹ ਟੀਮਾਂ ਇਹ 24x7 ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਖਾਸ ਕਰਕੇ ਵੈਸਟ ਕੌਂਸਟੀਟੂਐਂਸੀ ਜਿੱਥੇ ਆਪਣੀ ਇਲੈਕਸ਼ਨ ਕੰਡਕਟ ਹੋਣੀ ਹੈਗੀ ਆ ਤੇ ਇੱਥੇ ਡਿਪਲੋਏਡ ਨੇ ਤੇ ਇਹਨਾਂ ਤੋਂ ਇਲਾਵਾ ਜਿਹੜੀਆਂ ਪੋਲਿੰਗ ਬੂਥ ਤੇ ਪੋਲਿੰਗ ਲੋਕੇਸ਼ਨਸ ਦੇ ਉੱਤੇ ਉਹਨਾਂ ਦੀ ਸੈਂਸਿਟੀਵਿਟੀ ਦੇ ਮੁਤਾਬਕ ਜਿਹੜੀ ਡਿਪਲੋਇਮੈਂਟ ਕੀਤੀ ਗਈ ਆ ਤੇ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ ਇਨਨੂੰ ਪੀਸਫੁੱਲ ਤਰੀਕੇ ਦੇ ਨਾਲ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦਿਆਂ ਹੋਇਆਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਸਾਰੀ ਜਿਹੜੀ ਐਕਸਰਸਾਈਜ਼ ਮਾਨਯੋਗ ਸੀਪੀ ਲੁਧਿਆਣਾ ਸ਼੍ਰੀ ਸੁਪੇਸ਼ ਚਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤੇ ਉਹਨਾਂ ਦੇ ਅਧੀਨ ਡੀਸੀਪੀ ਸਹਿਮਾਨ ਦੇ ਹੁਕਮਾਂ ਦੇ ਤਹਿਤ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਡਾਇਰੈਕਟਲੀ ਜਿਹੜੀਆਂ ਸੁਪਰਵਾਈਜ਼ ਤੇ ਬ੍ਰੀਕੇ ਨਾਲ ਮਾਨੀਟਰ ਕੀਤੀਆਂ ਜਾ ਰਹੀਆਂ ਨੇ ਤੇ ਸਾਰੇ ਸਿਟੀਜ਼ਨਸ ਨੂੰ ਜਿਹੜਾ ਆਪਣਾ ਡੈਮੋਕਰੈtic ਰਾਈਟ ਹੈ ਉਹਨਾਂ ਦਾ VOTING ਸਭੰਦੀ ਤਾਂ ਕਿ ਉਹ ਆਪਣਾ ਡੈਮੋਕਰੈtic ਰਾਈਟ ਐਕਸਰਸਾਈਜ਼ ਕਰ ਸਕਣ ਬੜੇ ਇੱਕ ਕੌਨਫੀਡੈਂਟ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਅਮਲ ਚ ਲਾਂਦੀ ਜਾ ਰਹੀ ਹੈ